ਹਾਂ ਵੀ ਦੋਸਤੋ, ਅੱਜ ਤੁਹਾਨੂੰ ਇੱਕ ਛੋਟੇ ਜਾਨਵਰ ਨਾਲ ਮਿਲਾਉਂਦੇ ਆ ਜਿਹਦਾ ਨਾਮ ਹੈਗਾ ਆਜ਼ਾਦ ਜੀ। ਜਦੋਂ ਅਸੀਂ ਚਾਹ ਪਾਣੀ ਪੀਂਦੇ ਹੁੰਦੇ ਹਾਂ, ਉਦੋਂ ਅਸੀਂ ਆਜ਼ਾਦ ਨੂੰ ਖੋਲ੍ਹ ਲੈਂਦੇ ਹੁੰਦੇ ਹਾਂ। ਤੇ ਆਹ ਦੇਖੋ, ਮੈਂ ਖੜ੍ਹਾ ਸੀ, ਦੇਖੋ ਕਿਵੇਂ ਕਰਦਾ। ਇਹ ਜਦੋਂ ਅਸੀਂ ਨਾਲ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇਹਦੀ ਮਾਂ ਹੈਗੀ ਸੀ ਲਾਡੋ, ਉਹ ਬਹੁਤ ਟਾਈਮ ਪਹਿਲਾਂ ਪੂਰੀ ਹੋ ਗਈ ਤੇ ਇਹਦਾ ਪਿਆਰ ਸਾਡੇ ਨਾਲ ਬਣ ਗਿਆ। ਤੇ ਇਹ ਦੇਖੋ, ਨਾਲ ਨਾਲ ਤੁਰੀ ਜਾਂਦਾ, ਨਾਲ ਨਾਲ ਆਪ ਹੀ ਆ ਜਾਂਦਾ। ਦੇਖੋ, ਜੇ ਭੱਜ ਲੈਂਦੇ ਹਾਂ ਤਾਂ ਭੱਜ ਲੈਂਦਾ ਨਾਲ। ਆ ਮੈਂ ਬਈ ਕੌਲੇ 'ਚ ਦੁੱਧ ਪਿਆਉਣਾ ਸਿਖਾਉਂਦਾ ਸੀ। ਇਹ ਚੁੰਘਣੀ ਤੇ ਲਾਇਆ ਹੋਇਆ, ਹੁਣ ਤਾਂ ਗਾਈਂ ਵਾਲਾ ਦੁੱਧ ਪੀਂਦਾ, ਚੁੰਘਣੀ ਤੇ ਪੀਂਦਾ। ਤੇ ਦੇਖੋ, ਇਹ ਸਾਡੇ ਨਾਲ ਪਿਆਰ ਬਾਹਲਾ ਬਣ ਗਿਆ। ਜਦੋਂ ਅਸੀਂ ਚਾਹ ਪਾਣੀ ਪੀਂਦੇ ਹਾਂ, ਉਦੋਂ ਬਾਹਰ ਹੀ ਕੱਢਦੇ ਹੁੰਦੇ ਹਾਂ, ਨਾਲ ਖੇਡੀ ਜਾਂਦਾ, ਇੱਥੇ ਭੱਜਿਆ ਫਿਰਦਾ। ਤੇ ਆਹ ਅਸੀਂ ਖਰਖਰਾ ਬੁਰਸ਼ ਮਾਰ ਲੈਂਦੇ ਹਾਂ। ਕੁਛ ਨਹੀਂ ਕਹਿੰਦਾ, ਇਹਦੀਆਂ ਲੱਤਾਂ ਫੜੀ ਜਾਓ, ਇਹਦਾ ਮੂੰਹ ਫੜੀ ਜਾਓ, ਇਹ ਸਿਆਣਾ ਹੁਣ ਇਹਨਾਂ ਸਾਡੇ ਨਾਲ ਪਿਆਰ ਬਣ ਗਿਆ। ਦੇਖੋ, ਮੈਂ ਲੱਤਾਂ ਦੇ ਹੱਥ ਲਾਈ ਜਾਂਦਾ, ਕੁਛ ਨਹੀਂ ਕਹਿੰਦਾ। ਇਹ ਫਿਰ ਪਿਆਰ ਬਣ ਗਿਆ ਜਦੋਂ ਦੁੱਧ ਪਿਆਉਣਾ ਰੋਜ਼। ਆ ਮੈਂ ਕੱਖ ਕੱਖ ਖਾਣਾ ਸਿਖਾਉਂਦਾ ਸੀ, ਕਿਉਂਕਿ ਇਹਦੀ ਮਾਂ ਦਾ ਦੁੱਧ ਤਾਂ ਪੀਤਾ ਨਹੀਂ ਹੋਣਾ ਸੀ, ਇਹਨੂੰ ਕੱਖ ਸਿਕਾਉਣਾ ਹੀ ਖਵਾਉਣਿਆ ਖਵਾਉਣਾ ਸਿਖਾਉਂਦੇ ਆ। ਤੇ ਦੇਖੋ, ਤੇ ਆਹ ਮੇਰੇ ਲੱਤ ਮਾਰ ਗਿਆ ਸੀ ਜਦੋਂ ਮੈਂ ਥੱਲੇ ਬੈਠਾ। ਤੇ ਆਹ ਦੇਖੋ, ਲੈ ਮੈਂ ਤੌੜੀ ਮਾਰਦਾ, ਤਾੜੀ ਮਾਰ।